ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਮਾਰੀਸ਼ੀਅਸ ਹਮ ਅਹੁਦਾ ਪ੍ਰਵਿੰਦ ਕੁਮਾਰ ਜੁਗਨਾਥ ਨਾਲ ਅਗਾਲੀਗਾ ਟਾਪੂ ਵਿੱਚ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਦੋਵਾਂ ਆਗੂਆਂ ਨੇ ਮਾਰੀਸ਼ੀਅਸ ਟਾਪੂ ਤੇ 6 ਕਮਿਊਨਿਟੀ ਵਿਕਾਸ ਪ੍ਰੋਜੈਕਟਾਂ ਦੇ ਨਾਲ-ਨਾਲ ਨਵੀਂ ਹਵਾਈ ਪੱਟੀ ਅਤੇ ਸੇਂਟ ਜੇਮਜ਼ ਜੇਟੀ ਦਾ ਵਰਚੁਅਲ ਢੰਗ ਨਾਲ ਉਦਘਾਟਨ ਕੀਤਾ। ਇਸ ਪ੍ਰੋਜੈਕਟ ਨਾਲ ਹਵਾਈ ਅਤੇ ਸਮੁੰਦਰੀ ਸੰਪਰਕ ਨੂੰ ਮਜ਼ਬੂਤੀ ਮਿਲੇਗੀ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਭਾਰਤ ਅਤੇ ਮਾਰੀਸ਼ਸ ਵਿਚਾਲੇ ਗਤੀਸ਼ੀਲ ਅਤੇ ਵਿਲੱਖਣ ਸੰਬੰਧ ਨੇ। ਉਹਨਾਂ ਕਿਹਾ ਕਿ ਮਾਰੀਸ਼ਸ ਭਾਰਤ ਦੀ ਗੁਆਂਢ ਨੀਤੀ ਵਿੱਚ ਅਹਿਮ ਭਾਈਵਾਲ ਏ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਭਾਰਤ ਨੂੰ ਮਾਰੀਸ਼ਸ ਵਿੱਚ ਮੈਟਰੋ ਲਾਈਨ ਦਾ ਵਿਕਾਸ, ਕਮਿਊਨਿਟੀ ਵਿਕਾਸ ਪ੍ਰੋਜੈਕਟ, ਸੋਸ਼ਲ ਹੋਸਟਿੰਗ, ENT ਹਸਪਤਾਲ, ਸਿਵਲ ਸਰਵਿਸ ਕਾਲਜ ਅਤੇ ਖੇਡ ਕੰਪਲੈਕਸ ਸਮੇਤ ਕਈ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਨੂੰ ਵਿਕਸਿਤ ਕਰਨ ਦਾ ਮੌਕਾ ਮਿਲਿਆ ਏ।
डेवलपमेंट पार्टनरशिप हमारे राजनीतिक संबंधों का अहम स्तंभ रहा है। हमारी विकास भागीदारी मॉरिशस की प्राथमिकताओं पर आधारित है, चाहे वो मॉरिशस की EEZ सुरक्षा से जुड़ी जरूरतें हो या फिर हेल्थ सिक्योरिटी। भारत ने हमेशा मॉरिशस की जरूरतों का सम्मान किया है।
ਇਸ ਮੌਕੇ ਮਾਰੀਸ਼ਸ ਦੇ ਪ੍ਰਧਾਨ ਮੰਤਰੀ ਪਰਵਿੰਦ ਕੁਮਾਰ ਨੇ ਇਨ੍ਹਾਂ ਵਿਕਾਸ ਪ੍ਰੋਜੈਕਟਾਂ ਦੇ ਉਦਘਾਟਨ ਨੂੰ ਇਤਿਹਾਸਕ ਘਟਨਾ ਦੱਸਿਆ। ਉਹਨਾਂ ਕਿਹਾ ਕਿ ਭਾਰਤ ਦੀ ਮਦਦ ਤੋਂ ਬਿਨਾਂ ਮਾਰੀਸ਼ਸ ਦੇ ਲੋਕਾਂ ਦੇ ਸੁਪਨਿਆਂ ਨੂੰ ਪੂਰਾ ਕਰਨਾ ਸੰਭਵ ਨਹੀਂ ਸੀ।
The setting up of the new airstrip and jetty facilities in Agalega is the fulfillment of yet another Mauritian dream which many generations have lived in their hearts. This could not have been possible without the assistance of India, which has entirely financed these infrastructural projects.